ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਰਵਿਦਾਸ ਮਹਾਰਾਜ ਕੀ ਜੈ।
ਨਾਮ ਤੇਰੇ ਦੀ ਧੂਮਾਂ ਜਗਤ ਵਿੱਚ ਪੈ ਗਈਆਂ।
ਬੇਅੰਤ ਹੈ ਲੀਲਾ ਤੇਰੇ ਘਰ ਦੀ, ਬੇਅੰਤ ਹੈ ਲੀਲਾ ਤੇਰੇ ਘਰ ਦੀ।
ਬੇਅੰਤ ਹੈ ਲੀਲਾ ਤੇਰੇ ਘਰ ਦੀ, ਬੇਅੰਤ ਹੈ ਲੀਲਾ ਤੇਰੇ ਘਰ ਦੀ।
ਹੈ ਲੀਲਾ ਤੇਰੇ ਕਰਦੀ ਬੇਅੰਤ ਹੈ ਲੀਲਾ ਤੇਰੇ ਕਰਦੀ।
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਨਾਲ ਮਨਾ ਰਹੀਆਂ। guru ravidas ਮਹਾਰਾਜ ਜੀ ਦਾ ਆਗਮਨ ਇਸ ਦੁਨੀਆ 'ਚ ਸੇਧ ਦਿੰਦਾ, ਇਹ ਤੋਂ ਅਸੀਂ ਸਿੱਖਿਆ ਲੈ ਕੇ ਆਪਣਾ ਜੀਵਨ ਸੁਧਾਰ ਕਰਦੇ ਹਾਂ। ਉਹਨਾਂ ਦੀ ਸੇਧ ਦੇ ਬਾਣੀ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰਦੇ ਹਾਂ। ਆਓ ਰਲ ਕੇ ਸਮਾਜ 'ਚ ਬਰਾਬਰੀ ਲਿਆਉਣ ਲਈ, ਸਮਾਜ ਦੀ ਤਰੱਕੀ ਕਰਨ ਲਈ ਅਸੀਂ ਸਾਰੇ ਹਿੱਸਾ ਪਾਈਏ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਨਗਰ ਕੀਰਤਨ ਬਾਰੇ।
ਅੱਜ ਦਾ ਨਗਰ ਕੀਰਤਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਜਨਮ ਦਿਵਸ ਤੇ ਸਾਰੇ ਹੀ ਸੰਸਾਰ ਵਿੱਚ ਅੱਜ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਹਨ। ਜੋ ਕਿ ਜਨਮ ਦਿਨ ਹੈ ਉਹ ਕੱਲ੍ਹ ਨੂੰ ਹੈ 24 ਤਰੀਕ ਦਾ, ਲੇਕਿਨ ਇਸ ਸੰਬੰਧੀ ਸਮੂਹ ਸੰਗਤਾਂ ਦੇ ਵਿੱਚ ਇੰਨਾ ਖੁਸ਼ੀ ਹੈ, ਲਹਿਰ ਹੈ ਕਿ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਜਿਸ ਤਰ੍ਹਾਂ ਉਹਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਵੱਡੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਮਾਧੋ ਵਿਦਿਆ ਇਤ ਕੀਨ ਵਿਵੇਕ ਦੀਪ ਮਲੀਨ। ਉਹਨਾਂ ਨੇ ਏਕਤਾ ਦਾ ਸੰਘਰਸ਼ ਦਿੱਤਾ ਸੀ, ਇਕੱਠੇ ਹੋਣ ਦਾ ਸੰਘਰਸ਼ ਦਿੱਤਾ ਸੀ, ਪੜ੍ਹਨ ਲਿਖਣ ਦਾ ਸੰਘਰਸ਼ ਵਾਸਤੇ ਕਿਹਾ ਸੀ। ਸੋ ਜਦ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ, ਬੱਚਿਆਂ ਨੂੰ ਪੜ੍ਹਾਵਾਂਗੇ ਨਹੀਂ, ਉਦੋਂ ਤੱਕ ਇਹ ਬੇਗਮਪੁਰਾ ਆਉਣੇ ਵਾਲਾ ਨਹੀਂ ਹੈ। ਬੱਚਿਆਂ ਨੂੰ ਹੱਕਾਂ ਵਾਸਤੇ ਜਾਗਰਤ ਕਰਨਾ ਪਏਗਾ, ਤਦ ਹੀ ਡਾਕਟਰ ਅੰਬੇਦਕਰ ਦੇ ਮਿਸ਼ਨ ਨੂੰ ਅੱਗੇ ਲਿਜਾਇਆ ਸਕਦਾ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਲਿਜਾਇਆ ਸਕਦਾ ਹੈ। ਸੋ ਅੱਜ ਮੇਰੇ ਨਾਲ ਚੌਧਰੀ ਸਾਹਿਬ ਪ੍ਰਧਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਇੰਡੀਆ ਤੋਂ, ਸਾਰੇ ਇਹਨਾਂ ਦਾ ਬਹੁਤ ਸਹਿਯੋਗ ਹੈ ਔਰ ਮੇਰੇ ਨਾਲ ਇੰਜੀਨੀਅਰ ਸਿੰਦਰ ਸਿੰਘ ਸੰਧੂ, ਸ਼੍ਰੋਮਣੀ ਸ਼ੁਰੂ ਦਾ ਚੈਰੀਟੇਬਲ ਰਜਿਸਟਰ ਪੰਜਾਬ ਦੇ ਸਮੂਹ ਸਾਰੇ ਮੈਂਬਰ, ਠੇਕੇਦਾਰ ਭਗਵਾਨ ਦਾਸ ਜੀ ਤੇ ਹੋਰ ਸਾਥੀ ਜੋ ਹੈ ਵੱਖ-ਵੱਖ ਪਿੰਡਾਂ ਤੋਂ ਸ਼ੋਭਾ ਯਾਤਰਾ ਆ ਰਹੀਆਂ ਹਨ। ਔਰ ਸਾਰਿਆਂ ਨੂੰ ਸ਼ੋਭਾ ਯਾਤਰਾ ਦੇ ਇਹੀ ਹੈ ਕਿ ਇਕੱਠੇ ਹੋਵੋ ਔਰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਤਿਆਰੀ ਕਰ ਲਓ, ਕਿਉਂਕਿ ਆਉਣ ਵਾਲਾ ਸਮਾਂ ਜੋ ਹੈ ਉਹ ਸਾਡੇ ਵਾਸਤੇ ਠੀਕ ਨਹੀਂ ਹੈ।
ਇਹ ਸ਼ੋਭਾ ਯਾਤਰਾ ਰੂਟ ਕੀ ਰਹੇਗਾ ਆਪਣਾ?
ਸ਼ੋਭਾ ਯਾਤਰਾ ਰੂਟ ਊਧਮ ਸਿੰਘ ਪਾਰਕ ਤੋਂ ਡਾਕਟਰ BR Ambedkar ਚੌਂਕ, ਬੱਸ ਸਟੈਂਡ, ਫਗਵਾੜਾ ਚੌਂਕ, ਗੌਰਮੈਂਟ ਕਾਲਜ ਚੌਂਕ, ਸੈਸ਼ਨ ਚੌਂਕ, ਘੰਟਾ ਘਰ ਚੌਂਕ ਤੇ ਫਗਵਾੜਾ ਚੌਂਕ ਤੇ ਵਿਦਾਇਗੀ ਦੇ ਕੇ ਵੱਖ-ਵੱਖ ਜੋ ਹੈਗੀਆਂ ਸਭਾਵਾਂ ਉਹਨਾਂ ਨੂੰ ਉਹਨਾਂ ਦੇ ਵਿਦਾਇਗੀ ਦਿੱਤੀ ਜਾਵੇਗੀ।
ਹਰ ਸੋ ਹੀਰਾ ਛੋੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅੱਜ ਦੇ ਮਹਾਨ ਗੁਰਪੁਰਬ ਤੇ ਜਿਹੜਾ ਗੁਰੂ ਰਵਿਦਾਸ ਜੀ ਦਾ 647ਵਾਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਸਾਰੀਆਂ ਹੀ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜਿਵੇਂ ਆਪਾਂ ਗੁਰਪੁਰਬ ਮਨਾ ਰਹੇ ਹਾਂ, ਗੁਰੂ ਰਵਿਦਾਸ ਜੀ ਦਾ ਸੁਪਨਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਸੇ ਹੀ ਗੱਲ ਨੂੰ ਅੱਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਤੋਰਿਆ। ਉਹਨਾਂ ਨੇ ਕਿਹਾ, "Political power is the master key which can open each and every lock." ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਔਰ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਯਾਦ ਤਾਂ ਜ਼ਰੂਰ ਕਰਦੇ ਹਾਂ, ਪਰ ਜਿਹੜੇ ਉਹਨੇ ਸੁਪਨੇ ਸਾਡੇ ਲਈ ਸੰਜੋਏ ਸਨ, ਉਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ। ਅੱਜ ਦੇ ਮੈਂ ਇਸ ਮੌਕੇ ਦੇ ਉੱਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੀ ਬਾਬਾ ਸਾਹਿਬ ਔਰ ਗੁਰੂ ਰਵਿਦਾਸ ਜੀ, ਜਿਨ੍ਹਾਂ ਨੇ ਬਹੁਤ ਬੜਾ ਉਪਕਾਰ ਕੀਤਾ ਹੈ ਸਾਡੇ ਦੇ ਉੱਪਰ, ਉਹਨਾਂ ਨੂੰ ਯਾਦ ਜ਼ਰੂਰ ਕਰਦੇ ਹਾਂ ਅਸੀਂ ਔਰ ਅਸੀਂ ਉਹਨਾਂ ਦੇ ਸੁਪਨਿਆਂ ਦਾ ਰਾਜ ਲਿਆਉਣਾ ਹੈ। ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਰਾਜ ਵੱਲ ਨੂੰ ਵਧੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬੋਲੋ ਬੋਲੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਜਨਮ ਦਿਨ 24 ਫਰਵਰੀ ਨੂੰ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ, ਤੇ ਅੱਜ 23 ਫਰਵਰੀ ਨੂੰ ਉਹਦੇ ਸੰਬੰਧ ਦੇ ਵਿੱਚ Hoshiarpur ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਸ਼ੋਭਾ ਯਾਤਰਾ ਉਹ ਕੱਢੀ ਜਾ ਰਹੀ ਹੈ। ਮੈਂ ਸਮੁੱਚੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਸੰਗਤ ਨੂੰ ਅਪੀਲ ਕਰਦਾ ਕਿ ਜੋ ਸਤਿਗੁਰਾਂ ਦਾ ਸੁਪਨਾ ਸੀਗਾ ਬੇਗਮਪੁਰਾ ਵਸਾਉਣ ਦਾ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਦਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ, ਉਹਦੇ ਤੇ ਆਪਾਂ ਅਮਲ ਕਰੀਏ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੀਏ ਤਾਂ ਕਿ ਆਪਾਂ ਇੱਕ ਵਧੀਆ ਸਮਾਜ ਸਿਰਜ ਸਕੀਏ ਤਾਂ ਦੇਸ਼ ਕੌਮ ਦੀ ਤਰੱਕੀ ਕਰ ਸਕੀਏ। ਤੇ ਇੱਕ ਵਾਰ ਫਿਰ ਮੈਂ ਮੁਬਾਰਕਬਾਦ ਦਿੰਦਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।